ਮੈਨੂੰ ਪ੍ਰਸਾਦ ਦੇ ਰੂਪ ਚ ਗਿਆਨ ਮਿਲਿਆ ਕਿ ਸੋਗ ਦੁੱਖ ਨਾ ਵਿਆਪੇ। ਹੁਣ ਮੈਨੂੰ ਉਸ ਚੀਜ਼ ਦਾ ਕੋਈ ਨਾ ਅਫਸੋਸ ਹੈ ਤੇ ਨਾ ਹੀ ਕੋਈ ਦੁੱਖ ਹੈ। ਵੀ ਮੈਨੂੰ ਦੱਸ ਰਹੇ ਨੇ, ਇੱਕ ਤਾਂ ਪਹਿਲਾਂ ਤਾਂ ਮੇਰੇ ਗੁਰੂ ਨੇ ਮੈਨੂੰ ਗਿਆਨ ਦੇ ਰਹੇ ਨੇ, ਫਿਰ ਦੂਸਰਾ ਹੈ ਵੀ ਮੈਂ ਕੁਛ ਨਾ ਕੁਛ ਅਗਿਆਨਤਾ ਦੇ ਵਿੱਚ ਕੁਛ ਐਸੀ ਸੋਚ ਬਣਾ ਕੇ ਬੈਠਾ ਹੋਇਆ ਜਿੱਥੇ ਮੈਨੂੰ ਗੁਰੂ ਪਾਤਸ਼ਾਹ ਮੇਰੀ ਸੋਚ ਨੂੰ ਠੀਕ ਕਰਦੇ ਨੇ। ਜਿਨ ਜੀਉ ਉਪਾਏ ਜਗਤ ਦਿਖਾਇਆ, ਜਿਨ੍ਹੇ ਤੈਨੂੰ ਉਪਾ ਕੇ ਤੈਨੂੰ ਇਹ ਜਗਤ ਦਿਖਾਤਾ ਹੈ, ਤੂੰ ਦੇਖ ਪਾ ਰਿਹਾ। ਫਿਰ ਕਹਿੰਦੇ ਗੁਰ ਪ੍ਰਸਾਦੀ ਬੂਝਿਆ। ਇਹ ਮੈਨੂੰ ਕਿਵੇਂ ਸਮਝ ਆਈ? ਗੁਰ ਤੋਂ ਵਿਜ਼ਡਮ ਲੈ ਕੇ। ਵੀ ਗੁਰੂ ਸਾਹਿਬ ਨੇ ਉਹ ਸਾਰੀ ਪੁਰਾਣੀ ਮਨੌਤਾਂ ਨੂੰ, ਮੱਤ ਨੂੰ, ਜਿਹੜੀ ਮੈਂ ਮੰਨ ਕੇ ਬੈਠਾ ਸੀ, ਉਹਨੂੰ ਗੁਰੂ ਸਾਹਿਬ ਨੇ ਠੱਲ ਪਵਾ ਕੇ ਮੈਨੂੰ ਇੱਕਦਮ ਰਿਲੈਕਸ ਕਰਤਾ, ਚਿੰਤਾ ਮੁਕਤ ਕਰਤਾ। ਹੁਣ ਮੇਰੇ ਅੰਦਰ ਕੋਈ ਸੋਗ ਤੇ ਦੁੱਖ ਕੋਈ ਨਹੀਂ ਵਿਆਪਦੇ। ਮੈਨੂੰ ਹੁਣ ਅਗਲੇ ਜਨਮ, ਪਿਛਲੇ ਜਨਮ ਦੀ ਕੋਈ ਚਿੰਤਾ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜੁੜੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ, ਤੇ ਜਿਹੜੇ ਸਾਨੂੰ YouTube ਤੇ ਦੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੀ ਹੋ, ਅਸੀਂ ਰੋਜ਼ ਆਨੰਦ ਬਾਣੀ ਪੜ੍ਹ ਰਹੇ ਹਾਂ ਅੱਜ ਕੱਲ੍ਹ ਸ਼ਾਮ ਨੂੰ 6 ਵਜੇ, ਜਿਸ ਦੇ ਦੋ ਪਦੇ ਅਸੀਂ ਰੋਜ਼ ਪੜ੍ਹਦੇ ਹਾਂ। ਅੱਜ ਅਸੀਂ 33 ਤੇ 34 ਨੰਬਰ ਦਾ ਪਦਾ ਪੜ੍ਹਨਾ ਤੇ ਸਕਰੀਨ ਉੱਤੇ ਜੋ ਕਿ ਦਿਸ ਰਹੇ ਨੇ। ਔਰ ਇੱਕ ਚੀਜ਼ ਤੁਸੀਂ ਹੋਰ ਨੋਟ ਕਰ ਰਹੇ ਹੋਗੇ, ਸਕਰੀਨ ਦੇ ਉੱਤੇ ਯੈਲੋ ਕਲਰ ਨਾਲ ਅਸੀਂ ਸ਼ਬਦ ਨੂੰ ਯੈਲੋ ਕੀਤਾ ਹੋਇਆ, ਵਿੱਚ ਵਿੱਚ ਵਾਈਟ ਛੱਡਿਆ ਹੋਇਆ। ਉਹਦਾ ਮੀਨਿੰਗ ਹੈ ਕਿ ਅਸੀਂ ਪੜ੍ਹਨ ਦਾ ਜਿਹੜਾ ਸਾਡਾ ਉਚਾਰਨ ਹੈ, ਉਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਉਚਾਰਨ ਨਾਲ ਹੀ ਸਾਨੂੰ ਅਰਥ ਸਮਝ ਆ ਜਾਣ। ਜਦੋਂ ਅਸੀਂ ਇਸ ਤਰ੍ਹਾਂ ਕੁਝ ਵਰਡਸ ਨੂੰ ਇਕੱਠਾ ਇਕੱਠਾ ਕਰਕੇ ਵੱਖ ਵੱਖ ਪੜ੍ਹਦੇ ਹਾਂ ਤੇ ਸਾਨੂੰ ਅਰਥ ਸਮਝ ਆ ਜਾਂਦੇ ਨੇ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹਨੂੰ ਇਸ ਤਰ੍ਹਾਂ ਪੜ੍ਹੀਏ। ਤੇ ਜੇਕਰ ਕਿਸੇ ਨੂੰ ਇਹਦੇ ਵਿੱਚ ਕੋਈ ਫੇਰ ਬਦਲ ਕਰਨਾ ਲੱਗਦਾ ਹੈ ਜਾਂ ਕੁਝ ਕਿਤੇ ਲੱਗਦਾ ਹੈ ਵੀ ਇਹਦੇ ਅਰਥ ਕੁਝ ਹੋਰ ਹੋ ਜਾਣਗੇ ਜਾਂ ਬਦਲ ਜਾ ਸਕਦੇ ਨੇ, ਉਹ ਤੁਸੀਂ ਹੁਣੇ ਵੀ ਦੱਸ ਸਕਦੇ ਹੋ ਜਿਹੜੇ ਪ੍ਰੈਜ਼ੈਂਟ ਜੁੜੇ ਹੋਏ ਨੇ, ਤੇ ਜਿਹੜੇ ਸਾਨੂੰ YouTube ਤੇ ਵੇਖ ਰਹੇ ਨੇ, ਉਹ ਕਮੈਂਟਾਂ ਰਾਹੀਂ ਵੀ ਸਾਨੂੰ ਇਸ ਦੇ ਬਾਰੇ ਗੱਲਬਾਤ ਕਰ ਸਕਦੇ ਨੇ। ਅਸੀਂ ਜੇ ਠੀਕ ਲੱਗਾ ਤੇ ਜ਼ਰੂਰ ਚੇਂਜ ਕਰਾਂਗੇ ਜੀ। ਤੇ ਦੂਸਰੀ ਗੱਲ ਇਹ ਹੈ ਜੀ, ਸਾਡਾ ਜਿਹੜਾ ਮੰਨਣਾ ਹੈ ਉਹ ਇਹ ਹੈ ਕਿ ਸਾਡਾ ਗੁਰੂ ਇੱਕ, ਅਕਾਲ ਪੁਰਖ ਇੱਕ, ਬਾਣੀ ਇੱਕ, ਤੇ ਉਹਦੇ ਅਰਥ ਸਾਡੇ ਤੋਂ ਅੱਡ ਅੱਡ ਕਿਉਂ ਹੋ ਜਾਂਦੇ ਨੇ ਕਈ ਵਾਰ? ਉਹ ਉਸ ਨੂੰ ਅਸੀਂ ਠੀਕ ਕਰਨ ਦੇ ਵਾਸਤੇ ਅਸੀਂ ਸਾਰੀ ਸੰਗਤ ਇੱਥੇ ਮਿਲ ਕੇ, ਜੁੜ ਕੇ ਤੇ ਇਕੱਠੇ ਬੈਠ ਕੇ ਅਸੀਂ ਇਸ ਦੀ ਵਿਆਖਿਆ ਕਰਦੇ ਹਾਂ। ਸਾਨੂੰ ਇੱਥੇ ਸਾਡੇ ਵਿੱਚ ਕੋਈ ਪ੍ਰੋਫੈਸ਼ਨਲ ਕਥਾਵਾਚਕ ਨਹੀਂ ਹੁੰਦੇ। ਅਸੀਂ ਸਾਰੇ ਆਪਸ 'ਚ ਬੈਠ ਕੇ ਰਲ ਮਿਲ ਕੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਾਣੀ ਦੇ ਰਾਹੀਂ ਗੁਰੂ ਸਾਹਿਬ ਸਾਨੂੰ ਸੁਨੇਹਾ ਕੀ ਦੇ ਰਹੇ ਨੇ, ਉਸ ਨੂੰ ਅਸੀਂ ਕਲੀਅਰ ਸਮਝੀਏ ਤੇ ਉਸ ਦੇ ਅਕੋਰਡਿੰਗ ਜ਼ਿੰਦਗੀ ਨੂੰ ਜੀਏ ਆਪਣੀ। ਤੇ ਇਸ ਦੇ ਨਾਲ ਹੀ ਮੈਂ ਹੁਣ ਰਿਕੁਐਸਟ ਕਰਾਂਗੀ ਵੀਰ ਪਰਮਵੀਰ ਸਿੰਘ ਜੀ ਸਾਹਨੀ ਨੂੰ। ਵੀਰ ਜੀ, ਤੁਸੀਂ ਸ਼ਬਦ ਪੜ੍ਹੋ, ਦੋ ਪਦੇ ਜਿਹੜੇ ਜਿਸ ਪਰ। ਜੀ ਵੀਰ ਜੀ।
ਜੀ, ਬਿਲਕੁਲ ਠੀਕ ਹੈ ਜੀ। ਅੱਜ ਦੇ ਜਿਹੜੇ ਸ਼ਬਦ ਅਸੀਂ ਪਹਿਲੇ ਇੱਕ ਵਾਰੀ ਮੈਂ ਪੜ੍ਹਦਾ ਜੀ, ਫਿਰ ਸਹਿਜ ਵਿਚਾਰ ਕਰਦੇ ਹਾਂ। ਇਹ ਅੰਕ 921 ਦੇ ਉੱਪਰ ਸ਼ੁਰੂ ਹੈ ਜੀ ਇੱਕ ਪਦਾ, ਤੇ ਦੂਜਾ ਪਦਾ ਵੀ, ਤੇ ਅੱਗੇ ਜਿਹੜਾ 922 ਤੱਕ ਜਾ ਰਿਹਾ। ਇੱਥੇ ਹੁਣ ਸਾਨੂੰ ਜੋ ਗੁਰੂ ਪਾਤਸ਼ਾਹ ਸਾਨੂੰ ਕਹਿ ਰਹੇ ਨੇ, ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ, ਤਾਂ ਤੂੰ ਜਗ ਮਹਿ ਆਇਆ। ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮਹਿ ਆਇਆ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਗੁਰ ਪ੍ਰਸਾਦੀ ਬੂਝਿਆ ਤਾਂ ਚਲਤ ਹੋਵਾ ਚਲਤ ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮਹਿ ਆਇਆ। ਅੱਗੇ ਕਹਿ ਰਹੇ ਨੇ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੇ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਜੀ, ਅਮਨਜੋਤ ਭੈਣ ਜੀ।
ਹਾਂਜੀ ਵੀਰ ਜੀ, ਹਰ ਗਾਉ ਮੰਗਲ।
ਹਾਂ, ਗਾਉ, ਠੀਕ ਹੈ ਜੀ। ਮੈਨੂੰ ਲੱਗ ਰਿਹਾ ਸੀ ਇਹਨੂੰ ਗਾਉ ਬੋਲਣਾ ਹੈ ਕਿ ਗਾਓ ਬੋਲਣਾ ਹੈ। ਤੁਸੀਂ ਸੁਧਾਰ ਕਰਾਇਆ। ਜੇ ਗਾਉ ਹੈ ਤਾਂ ਵੀ ਆਪਾਂ ਦੇਖ ਲੈਂਦੇ ਹਾਂ ਇਹਨੂੰ। ਕਿੱਥੇ ਸੀ? ਇਹ ਰਿਹਾ ਨਾ, ਇਹ ਵਾਲਾ ਨਾ, ਹਰ ਗਾਉ ਮੰਗਲ।
ਥਰਡ, ਹਾਂਜੀ।
ਨਿਤ ਸਖੀਏ।
ਹਰ ਮੰਗਲ ਗਾਉ, ਹਰਿ ਮੰਗਲ ਗਾਉ, ਇਹ ਦੂਸਰੀ ਲਾਈਨ 'ਚ ਵੀ ਹੈ।
ਜੀ, ਹੁਣ ਇਹ ਗਾਓ ਹੈ ਜਾਂ ਗਾਉਂ ਹੀ ਹੋਏਗਾ, ਕਿਉਂਕਿ ਓ ਦੀ ਜਗ੍ਹਾ ਤੇ ਫਿਰ ਉਹ ਊੜਾ ਖੁੱਲ੍ਹਾ ਆਉਂਦਾ ਉੱਪਰੋਂ, ਹੈ ਨਾ ਜੀ? ਤੇ ਗਾਓ ਗਾਓ ਬਣ ਜਾਂਦਾ ਹੈ ਨਾ। ਚਲੋ, ਇਹ ਥੋੜ੍ਹੀ ਜਿਹੀ ਮੇਰੀ ਪੰਜਾਬੀ ਵੀ ਹੱਥ ਤੰਗ ਹੀ ਹੈ ਮੇਰਾ, ਫਿਰ ਵੀ ਤੁਸੀਂ ਸੁਧਾਰ ਕਰਾਇਆ।
ਗਾਉ।
ਗਾਉਂ ਦੇ ਵਿੱਚ ਹੋ ਗਿਆ, ਮੈਂ ਗਾਵਾਂ, ਫਿਰ ਇਹਦਾ ਅਰਥ ਇਹ ਹੈਗਾ, ਹੈ ਨਾ?
ਵੀਰ ਜੀ, ਇਹ ਇੰਡੀਵਿਜੂਅਲ ਲਈ ਕਿਹਾ ਗਿਆ ਹੈ ਨਾ, ਹਰ ਮੰਗਲ ਗਾਉ। ਫਿਰ ਅੱਗੋਂ ਕਹਿੰਦੇ ਆ ਸਖੀ ਗ੍ਰਹਿ ਮੰਦਰ ਬਣਿਆ। ਮੈਂ ਗਾਵਾਂ ਵੀ ਮੇਰਾ ਘਰ, ਮੇਰਾ ਜਿਹੜਾ ਪਿੰਡਾ ਹੈ, ਇਹ ਮੰਦਰ ਬਣਿਆ। ਇਸ ਲਈ ਮੇਰਾ ਖਿਆਲ ਆ ਰਿਹਾ ਹੈ ਹਰ ਗਾਉ, ਗਾਉ ਇਸੇ ਲਈ ਹੈ, ਆਪਣੇ ਗਾਣੇ।
ਹਾਂ, ਮੈਂ ਸਮਝ ਰਿਹਾ ਜੀ, ਠੀਕ ਹੈ। ਮੈਂ ਅੱਜ ਕਹਿ ਰਿਹਾ ਜੀ ਤੁਸੀਂ ਕਰੋ, ਜੇ ਤੁਸੀਂ ਇਹਦੇ ਵਿੱਚ ਕਰੋ, ਕਿਉਂਕਿ ਮੈਂ ਕਾਫੀ ਦਿਨਾਂ ਤੋਂ ਕਰ ਹੀ ਰਿਹਾ। ਜੇ ਤੁਹਾਡੇ ਦੋਨਾਂ ਚੋਂ ਭੈਣਾਂ ਚੋਂ ਕੋਈ ਕਰੇ ਤਾਂ ਫਿਰ ਆਪਾਂ ਦੇਖ ਲੈਂਦੇ ਹਾਂ।
ਰਲ ਕੇ ਕਰ ਲੈਂਦੇ ਆ ਨਾ ਵੀਰ ਜੀ।
ਜੀ, ਪਲੀਜ਼ ਕਰੋ ਸਟਾਰਟ।
ਮੈਨੂੰ ਕਹਿ ਰਹੇ ਸਟਾਰਟ ਕਰੋ, ਮੈਨੂੰ ਇੰਨੀ ਅਕਲ ਕਿੱਥੇ ਹੈ ਵੀਰ ਜੀ।
ਨਹੀਂ ਚਲੋ, ਰਲ ਮਿਲ ਕੇ ਕਰਾਂਗੇ ਤਾਂ ਹੀ।
ਅਮਨਜੋਤ ਭੈਣ ਜੀ, ਅਮਨਜੋਤ ਭੈਣ ਜੀ, ਸਟਾਰਟ ਕਰੋ।
ਆਪਾਂ ਸਾਰਿਆਂ ਨੇ ਪ੍ਰੈਕਟਿਸ ਵੀ ਤਾਂ ਕਰਨੀ ਹੈ ਨਾ ਜੀ।
ਨਹੀਂ, ਮੈਨੂੰ ਇੰਨੀ ਅਕਲ ਮੈਂ ਨਹੀਂ ਸਮਝਦੀ ਕਿ ਹੈਗੀ ਆ।
ਭੈਣ ਜੀ, ਮੇਰੇ ਪਿੱਛੇ ਆਵਾਜ਼ਾਂ ਬਹੁਤ ਆ ਰਹੀਆਂ, ਲੰਮਾ ਨਹੀਂ, ਮੈਂ ਤਾਂ ਹੀ ਛੇਤੀ ਮਿਊਟ ਕਰ ਦਿੰਨੀ ਆ।
ਓਕੇ, ਚਲੋ ਫਿਰ ਮੈਂ ਕੋਸ਼ਿਸ਼ ਕਰਦਾ।
ਏ ਸਰੀਰਾ ਮੇਰਿਆ।
ਓਕੇ।
ਏ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰਖੀ।
ਜੀ, ਜੀ।
ਜ਼ੂਮ ਕਰਨਾ ਪਏਗਾ। ਰੁਕੋ। ਹਰ ਤੁਮ ਮੈਂ ਜੋਤ ਰਖੀ, ਤਾਂ ਤੂੰ ਜਗ ਮੈਂ ਆਇਆ। ਹਰ ਜੋਤ ਰਖੀ ਤੁਧ ਵਿੱਚ, ਤਾਂ ਤੂੰ ਜਗ ਮੈਂ ਆਇਆ। ਜੀ, ਇਹ ਆਪਣੇ ਸਰੀਰ ਨੂੰ ਸੰਬੋਧਨ ਹੈ। ਗੁਰੂ ਸਾਹਿਬ ਕਹਿ ਰਹੇ ਨੇ, ਪਰ ਸਾਡੇ ਲਈ ਕਹਿ ਰਹੇ ਨੇ, ਜਦੋਂ ਅਸੀਂ ਪੜ੍ਹਾਂਗੇ ਤੇ ਕਿ ਇਹ ਸਾਡੇ ਸਰੀਰ ਨੂੰ ਸੰਬੋਧਨ, ਅਸੀਂ ਆਪਣੇ ਸਰੀਰ ਨਾਲ ਗੱਲ ਜਿਵੇਂ ਕਰ ਰਹੇ ਹੋਈਏ ਕਿ ਮੇਰੇ ਸਰੀਰ ਨੂੰ ਅਸੀਂ ਕਹਿ ਰਹੇ ਹਾਂ ਕਿ ਮੇਰਿਆ ਹਰ ਤੁਧ ਮੈਂ ਜੋਤ ਰਖੀ। ਹਰ ਮਾਨੇ ਉਹ ਅਕਾਲ ਪੁਰਖ, ਉਹਦੀ ਜੋਤ ਹਰ ਬੰਦੇ 'ਚ, ਹਰ ਜੀਵ 'ਚ ਹੈ। ਉਹਨੇ ਜੋਤ ਰੱਖੀ ਸਰੀਰ ਦੇ ਅੰਦਰ, ਤੁਮ ਮੈਂ ਜੋਤ ਰੱਖੀ, ਤਾਂ ਤੂੰ ਜਗ ਮਹਿ ਆਇਆ। ਤੇ ਤਾਂ ਤੂੰ ਜੱਗ ਵਿੱਚ ਬਣਿਆ, ਇਨਸਾਨ ਜਾਂ ਜੀਵ ਬਣ ਕੇ ਆ ਸਕਿਆ। ਅਦਰਵਾਈਜ਼ ਤੇ ਮਿੱਟੀ ਹੈ, ਬਣਿਆ ਹੀ ਨਹੀਂ। ਜਦ ਤੱਕ ਇਹ ਜੋਤ ਵਿੱਚ ਨਹੀਂ ਆਉਂਦੀ ਤੇ ਬਣਦਾ ਨਹੀਂ ਬੰਦਾ। ਮੈਂ ਚਾਹਾਂਗੀ ਮੈਨੂੰ ਹੈਲਪ ਕਰਦੇ ਰਹੋ ਨਾਲ, ਮੈਨੂੰ ਸਮਝ ਕੀ ਬੋਲਣਾ ਹੈ।
ਜੀ, ਜੀ। ਜੀ, ਮੇਰੀ ਆਵਾਜ਼ ਆ ਰਹੀ? ਜੀ, ਬਿਲਕੁਲ ਠੀਕ ਹੈ ਜੀ।
ਜੀ ਵੀਰ ਜੀ, ਹਾਂਜੀ ਜੀ। ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮੈਂ ਆਇਆ। ਅਗੇਨ ਉਹੀ ਗੱਲ ਕਿ ਜੇ ਜੋਤ ਵਿੱਚ ਨਾ ਹੁੰਦੀ ਤੇ ਇਹ ਸਰੀਰ ਬਣਦਾ ਹੀ ਨਾ। ਇਹ ਸਰੀਰ ਬਣਿਆ ਹੀ ਤਾਂ ਹੈ ਕਿਉਂਕਿ ਜੋਤ ਨੇ ਆਣਾ ਸੀ ਇਹਦੇ ਵਿੱਚ।
ਜੀ।
ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇਆ।
ਜਿਨ ਜੀਉ ਉਪਾਇਆ ਜਗਤ ਦਿਖਾਇਆ। ਹਰ ਉਹ ਅਕਾਲ ਪੁਰਖ ਜਿਸ ਦੀ ਜੋਤ ਸਾਡੇ ਵਿੱਚ ਹੈ, ਉਹੀ ਮਾਤਾ ਹੈ, ਉਹੀ ਪਿਤਾ ਹੈ। ਕਿ ਮਾਤਾ ਪਿਤਾ 'ਚ ਵੀ ਉਹੀ ਜੋਤ ਹੈ ਤੇ ਉਹਨਾਂ ਦੇ ਨਾਲ ਅਗਲਾ ਜੀਵਨ ਬਣਿਆ, ਜਿਹੜਾ ਅਗਲਾ ਸਰੀਰ ਬਣਿਆ। ਉਹ ਜਦੋਂ ਬਣਿਆ ਤੇ ਫਿਰ ਉਹ ਉਪਾਇਆ, ਉਹ ਬਣ ਗਿਆ। ਉਹਦੇ ਬਾਅਦ ਉਸਨੇ ਜਗਤ ਦੇਖਿਆ। ਪਿੰਡਾ ਬਣਿਆ, ਪਿੰਡੇ ਵਿੱਚ ਕਿਉਂਕਿ ਜੋਤ ਆਈ ਤੇ ਪਿੰਡਾ ਬਣਿਆ, ਬਣਿਆ ਤੇ ਫਿਰ ਉਹਨੇ ਦੁਨੀਆ ਦੇਖੀ ਅਕਾਲ ਪੁਰਖ ਦੀ ਰਹਿਮਤ ਨਾਲ, ਉਸ ਦੀ ਪਰਮਾਤਮਾ ਦੀ ਰਹਿਮਤ ਨਾਲ। ਔਰ ਮਾਤਾ ਪਿਤਾ 'ਚ ਵੀ ਉਹੀ ਜੋਤ ਹੈ ਤੇ ਉਸੇ ਨਾਲ ਉਹ ਬਣਿਆ। ਗੁਰ ਪ੍ਰਸਾਦੀ ਬੁਝਿਆ।
ਜੀ।
ਤਾਂ ਚਲਤ ਹੋਆ ਚਲਤ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ, ਗੁਰੂ ਦੇ ਪ੍ਰਸਾਦ ਨਾਲ ਤੈਨੂੰ ਸਮਝ ਆਈ। ਵੀਰ ਜੀ, ਇੱਥੋਂ ਤੁਸੀਂ ਕਰੋ ਪਲੀਜ਼, ਮੈਨੂੰ ਨਹੀਂ ਸਮਝ ਆ।
ਜੀ। ਜੀ ਜੀ ਨਹੀਂ ਨਹੀਂ, ਕਰੋ ਕਰੋ, ਠੀਕ ਹੈ, ਕਰਾਂਗੇ ਤਾਂ ਹੀ ਚੱਲੇਗਾ ਕੰਮ।
ਗੁਰੂ ਦੇ ਪ੍ਰਸਾਦ ਨਾਲ ਤੈਨੂੰ ਜਿਹੜੀ ਹੈ ਬੂਝ ਗਿਆ, ਤੂੰ ਜਾਣ ਗਿਆ, ਸਮਝ ਗਿਆ।
ਕਰੋ ਕਰੋ।
ਤਾਂ ਚਲਤ ਹੋਆ। ਚਲਤ ਹੋਆ ਮਾਨੇ ਤੇਰਾ ਤਾਂ ਤੂੰ ਚੱਲ ਸਕ ਰਿਹਾ ਹੈ ਇਸ ਦੁਨੀਆ ਵਿੱਚ ਆ ਕੇ।
ਓਕੇ।
ਚਲਤ ਨਦਰੀ ਆਇਆ। ਨਦਰੀ ਆਇਆ ਮਾਨੇ ਚਲਤ ਨਦਰੀ ਆਇਆ।
ਨਜ਼ਰ ਆਇਆ। ਹਾਂ, ਠੀਕ ਹੈ, ਠੀਕ।
ਇੱਥੋਂ ਤੱਕ ਪਹੁੰਚਾ ਹੈ ਨਾ।
ਹਾਂ, ਨਦਰੀ ਤੱਕ ਤੁਸੀਂ ਆ ਗਏ, ਇੱਥੇ ਤੱਕ ਤੁਸੀਂ ਕਰ ਲਿਆ। ਇੱਕ ਪੰਕਤੀ ਹੋਰ ਹੈ, ਪਰ ਇਹਦੇ ਵਿੱਚ ਜੋ ਮੈਨੂੰ ਥੋੜਾ ਜਿਹਾ ਆ ਰਿਹਾ ਨਾ, ਗੁਰਬਚਨ ਵੀਰ ਜੀ ਨੇ ਹੈਂਡ ਰੇਜ਼ ਕੀਤਾ ਜੀ।
ਹਾਂਜੀ।
ਗੁਰਬਚਨ ਵੀਰ ਜੀ।
ਚਲਤ ਦਾ ਮਤਲਬ ਹੁੰਦਾ ਖੇਡ, ਤਮਾਸ਼ਾ।
ਓਕੇ।
ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ, ਇਹ ਤਾਂ ਤਮਾਸ਼ਾ ਹੈ। ਹਾਂਜੀ।
ਓਕੇ, ਠੀਕ ਹੈ। ਤੇ ਵੀਰ ਜੀ, ਤੁਸੀਂ ਕੁਝ ਕਹਿ ਰਹੇ ਸੀ, ਪਰਮਵੀਰ ਜੀ?
ਹਾਂਜੀ, ਦੇਖੋ, ਵੈਸੇ ਤੁਸੀਂ ਕੰਪਲੀਟ ਕਰ ਲਓ ਵੈਸੇ, ਪਰ ਮੈਨੂੰ ਲੱਗ ਰਿਹਾ ਵੀ ਮੈਂ ਆਪਣਾ ਜਿਹੜਾ ਵਿਊ ਹੈ ਉਹ ਨਾਲ ਹੀ ਪ੍ਰੈਜ਼ੈਂਟ ਕਰ ਦਿੰਦਾ। ਮੈਂ ਜਿਹੜਾ ਫਾਰਮੂਲਾ ਰੱਖਦਾ ਨਾ, ਹੁਣ ਜਿਵੇਂ ਤੁਸੀਂ ਐਕਸਪਲੇਨ ਕੀਤਾ ਹੈ ਵਰਡ ਟੂ ਵਰਡ, ਤਾਂ ਬਿਲਕੁਲ ਐਕਸਪਲੇਨੇਸ਼ਨ ਠੀਕ ਆ ਰਹੀ ਹੈ। ਬਾਕੀ ਜਿਹੜੀ ਚੱਲਤ ਵਾਲੀ ਗੱਲ ਸੀ, ਵੀਰ ਜੀ ਨੇ ਅਸਿਸਟ ਕਰਤਾ ਹੈ ਨਾ, ਉਹ ਠੀਕ ਹੈ। ਹੁਣ ਇੱਥੇ ਗੱਲ ਇਹ ਆ ਰਹੀ ਹੈ, ਫਰਜ਼ ਕਰੋ, ਅਜ਼ਿਊਮ ਕਰਦੇ ਹਾਂ ਵੀ ਮਨਪ੍ਰੀਤ ਜੀ ਇਹ ਮੈਨੂੰ ਕਹਿ ਰਹੇ ਨੇ ਜਾਂ ਗੁਰਬਾਣੀ ਮਨਪ੍ਰੀਤ ਜੀ ਨੂੰ ਇਹ ਗੱਲ ਕਹਿ ਰਹੀ ਹੈ ਜਾਂ ਗੁਰਬਾਣੀ ਮੈਨੂੰ ਪਰਮਵੀਰ ਨੂੰ ਇਹ ਸੁਨੇਹਾ ਦੇ ਰਹੀ ਹੈ, ਇਹ ਸ਼ਰੀਰਾ, ਇਹ ਪਰਮਵੀਰਾ, ਐਵੇਂ ਕਹਿ ਲਓ, ਇਹ ਪਰਮਵੀਰਾ ਹੈ ਨਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਹੁਣ ਮੈਨੂੰ ਕਿਉਂ ਦੱਸ ਰਹੇ ਨੇ?
ਹਾਂਜੀ।
ਮੇਰਾ ਸਵਾਲ ਇਹ ਹੈਗਾ, ਮੇਰਾ ਫਾਰਮੂਲਾ ਇਹ ਹੈ, ਮੇਰਾ ਫਾਰਮੈਟ ਇਹ ਹੈ, ਮੈਂ ਸਵਾਲ ਕਰਨਾ ਆਪਣੇ ਆਪ ਨਾਲ ਵੀ ਗੁਰੂ ਸਾਹਿਬ ਮੈਨੂੰ ਇਹ ਵਿਧੀ ਕਿਉਂ ਦੱਸ ਰਹੇ ਨੇ ਵੀ ਮੈਂ ਐਵੇਂ ਆਇਆ, ਉਵੇਂ ਆਇਆ, ਉਹ ਆਪ ਹੀ ਮਾਤਾ ਹੈ, ਉਹ ਆਪ ਹੀ ਪਿਤਾ ਹੈ, ਜਿਹਨੇ ਉਪਾਇਆ ਤਾਂ ਤੈਨੂੰ ਜਗਤ ਦਿਖਾਇਆ, ਹੈ ਨਾ, ਮੈਨੂੰ ਇਹ ਕਿਉਂ ਦੱਸ ਰਹੇ ਨੇ? ਸੋ ਇੱਥੋਂ ਦੀ ਫਿਰ ਪਹਿਲੇ ਇੱਕ ਜਿਹੜੇ ਪਹਿਲੇ ਪੜਾਅ ਦਾ ਸਵਾਲ ਖੜਾ ਹੋ ਗਿਆ।
ਵੀ ਮੈਨੂੰ ਦੱਸ ਰਹੇ ਨੇ, ਇੱਕ ਤਾਂ ਪਹਿਲਾਂ ਤਾਂ ਮੇਰੇ ਗੁਰੂ ਨੇ ਮੈਨੂੰ ਗਿਆਨ ਦੇ ਰਹੇ ਨੇ, ਫਿਰ ਦੂਸਰਾ ਹੈ ਵੀ ਮੈਂ ਕੁਛ ਨਾ ਕੁਛ ਅਗਿਆਨਤਾ ਦੇ ਵਿੱਚ ਕੁਛ ਐਸੀ ਸੋਚ ਬਣਾ ਕੇ ਬੈਠਾ ਹੋਇਆ ਜਿੱਥੇ ਮੈਨੂੰ ਗੁਰੂ ਪਾਤਸ਼ਾਹ ਮੇਰੀ ਸੋਚ ਨੂੰ ਠੀਕ ਕਰਦੇ ਨੇ, ਮੈਨੂੰ ਸੁਨੇਹਾ ਦੇ ਰਹੇ ਨੇ, ਮੈਨੂੰ ਸਹੀ ਰਸਤਾ ਦਿਖਾ ਰਹੇ ਨੇ। ਹੁਣ ਮੇਰਾ ਖਿਆਲ ਹੈ, ਜੋ ਮੇਰਾ ਮੰਨਣਾ ਹੈ, ਉਹ ਇਹ ਆ ਵੀ ਇੱਕ ਮੇਰੀ ਅੱਜ ਤੋਂ ਪਹਿਲਾਂ, ਇਸ ਬਾਣੀ ਤੋਂ ਪੜ੍ਹਨ ਤੋਂ ਪਹਿਲਾਂ ਮੇਰੀ ਜਿਹੜੀ ਪੁਰਾਤਨ ਇੱਕ ਮੱਤ ਸੀ, ਉਹ ਮੈਨੂੰ ਕਿਤੇ ਨਾ ਕਿਤੇ ਇਹ ਦੱਸਦੀ ਸੀ ਵੀ ਜਿਹੜੀ ਜੀਉ ਹੈ ਨਾ, ਉਹ ਐਵੇਂ ਉਤਪੰਨ ਹੋਇਆ। ਉਹ 50,000 ਤਰ੍ਹਾਂ ਦੀਆਂ ਕਹਾਣੀਆਂ ਮੈਨੂੰ ਦੱਸਦੀ ਸੀ ਤੇ ਮੈਂ ਉਸ ਕਹਾਣੀ ਦੇ ਉਸ ਮਨੌਤ ਦੇ ਵਿੱਚ ਰਹਿ ਕੇ ਆਪਣੀ ਬੁੱਧੀ ਨੂੰ ਉੱਥੇ ਸਟਕ ਕਰ ਲੈਂਦਾ ਸੀ ਤੇ ਉਹਦੇ ਪਿੱਛੇ ਫਿਰ ਕੁਝ ਚੰਗਾ ਕਰਨ ਦੇ ਵਿੱਚ ਯਤਨਸ਼ੀਲ ਹੋ ਜਾਂਦਾ ਸੀ, ਜਿਹਨੂੰ ਅਸੀਂ ਕਹਿੰਦੇ ਹਾਂ ਮੈਂ ਕਿਸੇ ਕਰਮ ਕਾਂਡ 'ਚ ਪੈ ਜਾਂਦਾ ਸੀ ਵੀ ਮੈਂ ਇਹ ਜੀਉ ਨੂੰ ਸੰਭਾਲਣਾ ਹੈ। ਜਿਵੇਂ ਕੋਈ ਕਹਿੰਦਾ ਸੀ ਜੀ ਇਹ ਤਾਂ ਫਲਾਣਾ ਜੀਅ ਹੈ ਜੀ, ਇਹ ਮੈਲ ਤੋਂ ਬਣ ਗਿਆ, ਇਹ ਫਲਾਣੇ ਦੀ ਮੈਲ ਨਿਕਲੀ ਸੀ ਉੱਥੋਂ ਉਤਪੰਨ ਹੋ ਗਿਆ। ਤੇ ਕੋਈ ਕਹਿੰਦਾ ਜੀ ਵੀ ਇਹ ਤਾਂ ਜੀ ਬਗੈਰ ਮਾਂ ਤੇ ਬਗੈਰ ਪਿਓ ਦੇ ਹੀ ਜੰਮ ਪਿਆ, ਇਹ ਐਸਾ ਹੈ, ਇਹ ਉਹਦਾ ਪੁੱਤਰ ਹੈ। ਮਤਲਬ 50 ਜਿੱਥੇ ਜਾਓਗੇ ਉੱਥੇ ਅਲੱਗ ਤੁਹਾਨੂੰ ਉਸ ਜੀ ਦੀ ਕਹਾਣੀ ਮਿਲੇਗੀ। ਸੋ ਮੈਂ ਇਸ ਪੱਖ ਤੋਂ ਜਦੋਂ ਦੇਖ ਰਿਹਾ, ਫਿਰ ਕਹਿੰਦਾ ਹਾਂ, ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ, ਸਮਾਜ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਨੇ ਵੀ ਐਵੇਂ ਆਇਆ, ਐਵੇਂ ਆਇਆ। ਪਰ ਇੱਥੇ ਗੁਰੂ ਪਾਤਸ਼ਾਹ ਮੈਨੂੰ ਕਹਿ ਰਹੇ ਨੇ, ਏ ਸਰੀਰਾ ਮੇਰਿਆ, ਹਰ, ਉਹ ਹਰ, ਉਹ ਅਕਾਲ ਪੁਰਖ ਇੱਕ, ਏਕੰਕਾਰ, ਅੱਲਾ, ਗੋਡ, ਭਗਵਾਨ, ਜੋ ਤੂੰ ਕਹਿਣਾ ਕਹਿ ਲੈ, ਉਹ ਹਰ ਇੱਕ, ਤੁਮ ਮਹਿ ਜੋਤ ਰੱਖੀ, ਤੇਰੇ ਵਿੱਚ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ, ਐਵੇਂ ਨਹੀਂ ਆਇਆ। ਇਹਦਾ ਕਹਿਣ ਦਾ ਮਤਲਬ ਇਹ ਹੈ ਵੀ ਐਵੇਂ ਨਹੀਂ ਤੂੰ ਆ ਗਿਆ ਵੀ ਕਿਸੇ ਨੇ ਕੋਈ ਮੈਲ ਉੱਤੇ ਹੱਥ ਦੀ ਮੈਲ ਰਗੜੀ ਤੇ ਤੂੰ ਪ੍ਰਗਟ ਹੋ ਗਿਆ। ਉਹ ਪ੍ਰਗਟ ਹੋਣ ਵਾਲੀ ਗੱਲ ਨਹੀਂ ਹੈ ਇੱਥੇ। ਮੈਨੂੰ ਜੋ ਮਹਿਸੂਸ ਹੋ ਰਿਹਾ, ਜੇ ਮੈਂ ਗਲਤ ਹੋਵਾਂਗਾ ਤੇ ਮੈਨੂੰ ਕੋਈ ਨਾ ਕੋਈ ਅਸਿਸਟ ਕਰ ਦੇਣਗੇ, ਮੈਂ ਵੀ ਸਿੱਧੇ ਰਸਤੇ ਤੇ ਆ ਜਾਵਾਂਗਾ। ਹੁਣ ਇਸ ਪੁਆਇੰਟ ਤੋਂ, ਇਸ ਫਾਰਮੂਲੇ ਤੋਂ ਜਦੋਂ ਮੈਂ ਪੜ੍ਹ ਰਿਹਾ, ਫਿਰ ਮੈਨੂੰ ਇਹ ਗੱਲਾਂ ਕਰਦੇ ਕਰਦੇ ਹਰ ਜੋਤ ਰੱਖੀ ਤੁਧ ਮੈਂ ਜਗ ਮੈਂ ਆਇਆ, ਫਿਰ ਕਹਿੰਦੇ ਨੇ ਹਰ ਆਪੇ ਮਾਤਾ, ਹਰ ਆਪੇ ਪਿਤਾ। ਉਹ ਹਰ ਜਿਹੜਾ ਹੈ ਆਪੇ ਹੀ ਮਾਤਾ ਹੈ, ਆਪੇ ਹੀ ਪਿਤਾ ਹੈ। ਹੁਣ ਇਹ ਗੱਲ ਵੀ ਕਿਉਂ ਕਹਿ ਰਹੇ ਨੇ? ਕਿਉਂਕਿ ਮੈਂ ਕਿਸੇ ਹੋਰ ਨੂੰ ਲਾਲਣ ਪਾਲਣਹਾਰ ਸਮਝ ਬੈਠਾ ਵੀ ਮੇਰਾ ਤਾਂ ਤੁਮ ਹੀ ਪਾਲਣਹਾਰ ਹੋ ਜੀ, ਤੁਮ ਪਾਲੋਗੇ ਮੇਰੇ ਕੋ ਤਾਂ ਮੈਂ ਜ਼ਿੰਦਗੀ ਬਤੀਤ ਕਰੂੰਗਾ, ਤੁਸੀਂ ਮੇਰੀ ਨਈਆ ਪਾਰ ਲਗਾਓਗੇ ਤਾਂ ਮੇਰਾ ਬੇੜਾ ਪਾਰ ਹੋਏਗਾ। ਦੇਹਧਾਰੀ ਨੂੰ ਸਮਝ ਬੈਠੇ, ਕਿਸੇ ਪਹਾੜ ਨੂੰ ਸਮਝ ਬੈਠੇ, ਕਿਸੇ ਸਮੁੰਦਰ ਨੂੰ ਸਮਝ ਬੈਠੇ, ਕਿਸੇ ਨਦੀ ਨੂੰ ਸਮਝ ਬੈਠੇ, ਕਿਸੇ ਮਾਲਾ ਨੂੰ ਸਮਝ ਬੈਠੇ, ਮਤਲਬ ਐਸੀਆਂ ਚੀਜ਼ਾਂ ਨੂੰ ਜਿਹੜੀ ਮਿੱਥਿਆ ਨੇ, ਮੈਂ ਉਹਨੂੰ ਸਮਝ ਬੈਠਾ।
ਤੋ ਇੱਥੇ ਮੈਨੂੰ ਕਹਿ ਰਹੇ ਨੇ ਉਹ ਹਰ, ਉਹੀ ਅਕਾਲ ਪੁਰਖ, ਉਹੀ ਇੱਕ ਭਗਵਾਨ, ਗੋਡ, ਖੁਦਾ, ਕੋਈ ਵੀ, ਉਹ ਇੱਕ ਹੀ ਮਾਤਾ ਹੈ ਤੇ ਪਿਤਾ ਹੈ। ਹੁਣ ਮਾਤਾ ਪਿਤਾ ਦਾ ਵੀ ਉਦਾਹਰਣ ਇਸ ਕਰਕੇ ਲੈ ਲਿਆ ਕਿਉਂਕਿ ਪਰਿਵਾਰ ਦੇ ਵਿੱਚ ਪਾਲਣ ਪੋਸ਼ਣ ਕੌਣ ਕਰਦਾ ਹੈ? ਮਾਂ ਤੇ ਪਿਓ।
ਹਾਂ।
ਠੀਕ ਹੈ। ਜਿਨ ਜੀਉ ਉਪਾਏ ਜਗਤ ਦਿਖਾਇਆ, ਜਿਨਨੇ ਤੈਨੂੰ ਉਪਾ ਕੇ ਤੈਨੂੰ ਇਹ ਜਗਤ ਦਿਖਾਤਾ ਹੈ, ਤੂੰ ਦੇਖ ਪਾ ਰਿਹਾ। ਫਿਰ ਕਹਿੰਦੇ ਗੁਰ ਪ੍ਰਸਾਦੀ ਬੂਝਿਆ। ਇਹ ਮੈਨੂੰ ਕਿਵੇਂ ਸਮਝ ਆਈ? ਗੁਰ ਤੋਂ ਵਿਜ਼ਡਮ ਲੈ ਕੇ, ਗੁਰ ਦੀ ਵਾਈਜ਼ਨੈਸ ਲੈ ਕੇ ਮੈਨੂੰ ਇਹ ਮੈਂ ਬੁੱਝ ਲਿਆ। ਤਾਂ ਚੱਲਤ ਹੋਆ ਚਲਤ ਨਦਰੀ ਆਇਆ। ਹੁਣ ਕਹਿੰਦੇ ਇਹ ਜਦੋਂ ਮੈਂ ਗੁਰੂ ਤੋਂ ਸਮਝ ਲਈ, ਇਹ ਜਿਹੜੀ ਗੱਲ ਗੁਰਬਚਨ ਵੀਰ ਜੀ ਨੇ ਵਰਡ ਦਿੱਤਾ, ਉਹ ਮੈਂ ਥੋੜਾ ਜਿਹਾ ਹੋਰ ਉਹਨੂੰ ਐਕਸਪਲੇਨ ਕਰਦਾ ਵੀ ਇਹ ਜਿਹੜੀ ਦੁਨੀਆ ਚੱਲ ਰਹੀ ਹੈ, ਇਹ ਚਲਦੀ ਚਲਦੀ ਹੁਣ ਮੈਨੂੰ ਚਲਦੀ ਨਜ਼ਰ ਆ ਰਹੀ ਹੈ। ਜੋ ਚੱਲ ਰਿਹਾ ਹੈ ਉਹ ਮੈਨੂੰ ਚਲਦੀ ਨਜ਼ਰ ਆ ਰਹੀ ਹੈ, ਮੈਨੂੰ ਹੁਣ ਨਜ਼ਰ ਆਉਣ ਲੱਗ ਗਿਆ। ਕਿਉਂ? ਕਿਵੇਂ ਨਜ਼ਰ ਆਉਣ ਲੱਗ ਗਿਆ? ਪਹਿਲੇ ਨਹੀਂ ਸੀ ਨਜ਼ਰ ਆਉਂਦਾ। ਪਹਿਲੇ ਤਾਂ ਮੈਂ ਕਹਿੰਦਾ ਸੀ ਕੋਈ ਜਿਹੜਾ ਬੈਠਾ ਮੇਰੇ ਗੁਆਂਢ ਦੇ ਵਿੱਚ ਮੈਨੂੰ ਮੰਤਰ ਪੜ੍ਹੇਗਾ ਤਾਂ ਚਲੇਗਾ। ਉਹ ਕਹਿੰਦੇ ਗੁਰ ਪ੍ਰਸਾਦੀ ਬੁੱਝਿਆ, ਗੁਰੂ ਨੇ ਜਦੋਂ ਮੈਨੂੰ ਪ੍ਰਸਾਦ ਦੇ ਰੂਪ 'ਚ ਸਮਝ ਦਿੱਤੀ, ਮੈਂ ਬੁੱਝ ਗਿਆ। ਹੁਣ ਮੈਂ ਬੁੱਝ ਗਿਆ, ਹੁਣ ਜੋ ਮੇਰੇ ਸਾਹਮਣੇ ਚੱਲ ਰਿਹਾ ਉਹ ਮੈਨੂੰ ਚੱਲਦਾ ਨਜ਼ਰ ਆ ਰਿਹਾ। ਸੋ ਇਹਨੂੰ ਮੈਂ ਇਸ ਤਰ੍ਹਾਂ ਲਵਾਂਗਾ। ਅੱਗੇ ਕਹਿੰਦੇ ਨੇ ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮਹਿ ਆਇਆ। ਜਦੋਂ ਸ੍ਰਿਸ਼ਟ ਬਣੀ, ਉਸ ਸ੍ਰਿਸ਼ਟੀ ਦਾ ਮੂਲ ਰਚਿਆ, ਜਦੋਂ ਬੇਸ ਉਹਨਾਂ ਨੇ ਬਣਾਇਆ, ਜੋਤ ਰੱਖੀ, ਉੱਥੇ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਹੋਰ ਕੋਈ ਕਹਾਣੀ ਨਹੀਂ। ਮੈਨੂੰ ਲੱਗ ਰਿਹਾ ਵੀ ਗੁਰੂ ਸਾਹਿਬ ਨੇ ਉਹ ਸਾਰੀ ਪੁਰਾਣੀ ਮਨੌਤਾਂ ਨੂੰ, ਮੱਤ ਨੂੰ, ਜਿਹੜੀ ਮੈਂ ਮੰਨ ਕੇ ਬੈਠਾ ਸੀ, ਉਹਨੂੰ ਗੁਰੂ ਸਾਹਿਬ ਨੇ ਠੱਲ ਪਾ ਕੇ ਮੈਨੂੰ ਇੱਕਦਮ ਰਿਲੈਕਸ ਕਰਤਾ, ਚਿੰਤਾ ਮੁਕਤ ਕਰਤਾ ਵੀ ਹੁਣ ਤੂੰ ਰਿਲੈਕਸ ਹੋ ਜਾ, ਇਹ ਗੇਮ ਹੈ, ਤੂੰ ਆਇਆ ਕਿਵੇਂ ਤੇ ਤੂੰ ਦੇਖ ਕਿਵੇਂ ਰਿਹਾ।
ਜੀ।
ਜੀ, ਠੀਕ ਲੱਗਿਆ ਜੀ?
ਅੱਗੇ ਕਰੋ।
ਬਾਕੀ ਮੈਂ ਦੱਸ ਦੇਣਾ।
ਬਿਲਕੁਲ ਠੀਕ ਲੱਗਾ, ਅੱਗੇ ਕਰੋ।
ਅੱਛਾ ਜੀ, ਅੱਛਾ ਚਲੋ ਮੈਂ ਹੀ ਕਰਦਾ। ਹੁਣ ਅੱਗੇ ਕਹਿੰਦੇ ਨੇ ਮਨ ਚਾਉ ਭਇਆ। ਦੇਖੋ ਬਾਣੀ ਦੇ ਵਿੱਚ ਲਹਿਜਾ ਬੜਾ ਜ਼ਰੂਰੀ ਮੈਨੂੰ ਲੱਗ ਰਿਹਾ, ਹਰ ਰੋਜ਼ ਮੈਨੂੰ ਹੋ ਰਿਹਾ ਵੀ ਲਹਿਜਾ ਜਦੋਂ ਆਪਾਂ ਆਪਣੇ ਗੁਰੂ ਤੋਂ ਜਦੋਂ ਇੱਕ ਲਹਿਜੇ ਦੇ ਵਿੱਚ ਸੁਣਦੇ ਹਾਂ ਵੀ ਮੈਨੂੰ ਸਮਝਾ ਰਹੇ ਨੇ, ਮੈਨੂੰ ਤਾੜਨਾ ਦੇ ਰਹੇ ਨੇ, ਮੈਨੂੰ ਗੁੱਸਾ ਕਰ ਰਹੇ ਨੇ, ਜੇ ਤਾਂ ਮੈਂ ਇਹਨੂੰ ਐਵੇਂ ਹੀ ਜਿਵੇਂ ਸ਼ਬਦ ਦੀ ਟਿਊਨ ਦੇ ਉੱਤੇ ਹੈ ਨਾ, ਜਿਵੇਂ ਆਪਾਂ ਸ਼ਬਦ ਆ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾ ਪਾਇਆ ਸਹਿਜ, ਜਦੋਂ ਅਸੀਂ ਐਵੇਂ ਬੋਲਦੇ ਹਾਂ ਕੀ ਸਮਝ ਆਉਣਾ ਹੈ? ਉਸੇ ਤਰ੍ਹਾਂ ਹੁਣ ਇਹ ਕਹਿੰਦੇ ਮਨ ਚਾਉ ਭਇਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਗਾਉ, ਜਿਵੇਂ ਭੈਣ ਜੀ ਨੇ ਕਿਹਾ ਗਾਓ ਸਖੀ ਗ੍ਰਹਿ ਮੰਦਰ ਬਣਿਆ।
ਹੁਣ ਇਹ ਸੁਨੇਹਾ ਦੇ ਰਹੇ ਗੁਰੂ ਪਾਤਸ਼ਾਹ, ਮੈਨੂੰ ਦੱਸ ਰਹੇ, ਮਨ ਦੇ ਵਿੱਚ ਚਾਉ ਆਇਆ, ਖਿੜਾਓ ਆਇਆ, ਮੇਰੇ ਮਨ ਦੇ ਵਿੱਚ ਇੱਕ ਚਾਉ ਆਇਆ, ਪ੍ਰਭ ਆਗਮ ਸੁਣਿਆ। ਹੁਣ ਉਹ ਪ੍ਰਭ ਆ ਰਿਹਾ ਸੁਣ ਲਿਆ ਮੈਂ, ਮੈਂ ਉਸ ਪ੍ਰਭ ਦੀ ਆਗਮਤਾ, ਉਸ ਦਾ ਗਿਆਨ, ਬੇਸਿਕਲੀ ਉਸ ਦਾ ਗਿਆਨ, ਕਿਉਂਕਿ ਉਹ ਨਿਰਾਕਾਰ ਹੈ, ਨਾ ਰੂਪ ਹੈ। ਅਸੀਂ ਆਪਣੇ ਮੰਗਲਾਚਰਨ ਚ ਮੂਲ ਦੇ ਵਿੱਚ ਆਪਾਂ ਇਹ ਸਮਝ ਚੁੱਕੇ ਹਾਂ। ਹੁਣ ਇੱਥੇ ਫਿਰ ਪ੍ਰਭ ਲਿਖਿਆ ਤੇ ਸਾਨੂੰ ਪ੍ਰਭ ਦਾ ਮਤਲਬ ਪਤਾ ਹੈ ਵੀ ਉਹਦਾ ਨਾ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਉਹ ਨਾ ਕਿਸੇ ਮੂਰਤੀ 'ਚ ਹੈ, ਨਾ ਕਿਸੇ, ਉਹ ਹਰ ਕਿਸੇ ਜਗ੍ਹਾ ਤੇ ਹੈ, ਨਾ ਕਿਸੇ ਫੋਟੋ 'ਚ ਹੈ, ਹਰ ਕਿਸੇ ਜਗ੍ਹਾ ਤੇ। ਆਗਮ ਸੁਣਿਆ। ਹੁਣ ਆਗਮ ਨੂੰ ਜੇ ਆਪਾਂ ਟੈਕਨੀਕਲ ਵਰਡ ਦੇਖੀਏ, ਜੇ ਕੋਈ ਹੋਰ ਵੀਰ ਆਗਮ ਦਾ ਸਪਸ਼ਟ ਮਤਲਬ ਦੱਸਣਾ ਚਾਹਣ ਤੇ ਮੈਂ ਉਹਦੇ ਵਿੱਚ ਜੋੜ ਲਵਾਂਗਾ ਜੇ ਆਪਣੀ ਗੱਲ ਦੇ ਵਿੱਚ, ਜੇ ਗੁਰਬਚਨ ਵੀਰ ਜੀ ਹੈਲਪ ਕਰ ਦੇਣ ਤਾਂ। ਆਗਮ ਕੀ ਹੋਇਆ? ਆਗਮ ਦਾ ਮਤਲਬ ਆਗਮਨ, ਜੇ ਜਿਹੜਾ ਕੋਈ ਆ ਗਿਆ।
ਜਿਸ ਤਰ੍ਹਾਂ ਵੀਰ ਜੀ ਉੱਤੇ ਲਿਖ ਰਹੇ ਨੇ ਨਾ, ਮਾਤਾ ਪਿਤਾ ਜਿਨ ਜੀਉ ਉਪਾਇਆ, ਕਿ ਮਾਤਾ ਪਿਤਾ 'ਚ ਵੀ ਉਹੋ ਹੀ ਸੀ ਤੇ ਹੁਣ ਉਹ ਜਿਹੜਾ ਜੀਉ ਉਪਾਇਆ ਤੇ ਉਹਦਾ ਅੱਗੇ ਆ ਕੇ ਇੱਥੇ ਆ ਗਿਆ, ਕਿੱਥੇ ਗਿਆ, ਮਨ ਚਾਉ ਭਇਆ ਪ੍ਰਭ ਆਗਮ ਸੁਣ। ਜਦੋਂ ਇੱਕ ਬੱਚਾ ਹੋਣ ਵਾਲਾ ਹੁੰਦਾ ਹੈ ਤੇ ਖੁਸ਼ੀਆਂ ਆ ਜਾਂਦੀਆਂ ਨੇ ਨਾ, ਚਾਅ ਆ ਜਾਂਦਾ ਹੈ ਕਿ ਬਈ ਬੱਚਾ ਆਉਣ ਵਾਲਾ ਹੈ ਘਰ 'ਚ। ਇਸੇ ਤਰ੍ਹਾਂ ਜਦੋਂ ਅਕਾਲ ਪੁਰਖ ਦਾ ਜੀਵ ਬਣਦਾ ਹੈ ਉਹ, ਤੇ ਸਾਨੂੰ ਖੁਸ਼ੀਆਂ ਆ ਗਈਆਂ। ਕੁਛ ਇਸ ਤਰ੍ਹਾਂ ਥੋੜਾ ਜਿਹਾ, ਬਾਕੀ ਤੁਸੀਂ ਕਲੀਅਰ
ਨਹੀਂ, ਮੈਨੂੰ ਇਸ ਤਰ੍ਹਾਂ ਨਹੀਂ ਲੱਗ ਰਿਹਾ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਪ੍ਰਭ ਆਗਮ ਸੁਣਿਆ। ਹੁਣ ਮੈਂ ਜਦੋਂ
ਪ੍ਰਭੂ ਹਿਰਦੇ ਵਿੱਚ ਵਸ ਗਿਆ,
ਹਿਰਦੇ ਵਿੱਚ
ਆਇਆ ਵਸਿਆ, ਮਤਲਬ ਮੈਨੂੰ ਪਤਾ ਲੱਗ ਗਿਆ ਵੀ ਵਸ ਗਿਆ ਮੇਰੇ।
ਅੱਛਾ, ਜਿਹੜਾ ਉੱਤੇ ਬੂਝ ਲਿਆ ਦੱਸ ਰਹੇ ਨੇ, ਗੁਰ ਪ੍ਰਸਾਦੀ।
ਹਾਂ, ਐਵੇਂ ਲੈ ਲਓ, ਐਵੇਂ ਲੈ ਲਓ।
ਜੀ ਜੀ।
ਆਗਮ ਸੁਣਿਆ, ਠੀਕ ਹੈ ਜੀ। ਚਲੋ ਆਪਾਂ ਇਹਨੂੰ ਮਿਊਚੁਅਲ ਲੈ ਲੈਂਦੇ ਹਾਂ। ਹੁਣ ਕਹਿੰਦੇ ਹਰ ਮੰਗਲ ਗਾਉ। ਹੁਣ ਮੈਂ ਹਰ ਦੇ ਜਿਹੜੇ ਮੰਗਲ ਗੁਣ ਨੇ, ਮੰਗਲ ਵਿਚਾਰ ਨੇ ਜਿਹੜੇ, ਉਹ ਮੈਂ ਗਾ ਰਿਹਾ। ਸਖੀ, ਸਖੀ ਮਤਲਬ ਆਪਣੇ ਆਪ ਨੂੰ ਕਹਿ ਲਓ, ਦੂਜੇ ਨੂੰ ਕਹਿ ਲਓ, ਅਸਿਸਟੈਂਟਸ ਨੂੰ ਕਹਿ ਲਓ, ਜਿਹੜਾ ਸੁਣ ਰਿਹਾ। ਮੈਂ ਆਪ ਵੀ ਸੁਣ ਰਿਹਾ ਤਾਂ ਵੀ ਮੈਂ ਆਪਣੇ ਆਪ ਨੂੰ ਸਖੀ ਕਹਿ ਕੇ ਕਹਿ ਸਕਦਾ। ਗੁਰੂ ਪਾਤਸ਼ਾਹ ਕਹਿ ਰਹੇ ਨੇ ਇੱਥੇ, ਗ੍ਰਹਿ ਮੰਦਰ ਬਣਿਆ, ਉਹਨੂੰ ਉਸੀ ਦਾ, ਕਿਉਂਕਿ ਪ੍ਰਭ ਦਾ ਮੰਦਰ ਹੁੰਦਾ ਹੈ। ਇੱਕ ਸਾਡੀ ਪੁਰਾਤਨ ਮੱਤ ਕਹਿੰਦੀ ਹੈ ਵੀ ਇਹ ਮੰਦਰ ਹੈ, ਮੰਦਰ ਦੇ ਵਿੱਚ ਪਵਿੱਤਰ ਚੀਜ਼ਾਂ ਨੇ, ਪਵਿੱਤਰ ਗੱਲਾਂ ਨੇ, ਆਭਾ ਜਿਹੜੀ ਹੈ ਮੰਦਰ ਦੀ ਉਹ ਪ੍ਰਭ ਵਾਲੀ ਹੈ। ਹੁਣ ਕਹਿੰਦੇ ਇਹ ਮੇਰਾ ਜਿਹੜਾ ਗ੍ਰਹਿ ਹੈ, ਗ੍ਰਹਿ ਮਤਲਬ ਜਿੱਥੇ ਮੈਂ ਰਹਿ ਰਿਹਾ, ਜਿੱਥੇ ਮੈਂ ਰਹਿਣਾ, ਉਹ ਹੁਣ ਜਿਹੜਾ ਮੇਰਾ ਸਭ ਤੋਂ ਪਰਮਾਨੈਂਟ, ਪਰਮਾਨੈਂਟ ਕਹਿ ਰਿਹਾ, ਹਾਂ, ਸਭ ਤੋਂ ਪਰਮਾਨੈਂਟ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਮੇਰਾ ਗ੍ਰਹਿ ਹੈ ਉਹ ਮੇਰਾ ਸਰੀਰ ਹੈ।
ਜੀ।
ਦੂਜਾ ਫਿਰ ਲੱਕੜ ਬਿਸਤਰਿਆਂ ਦਾ, ਸੀਮਿੰਟ ਦਾ, ਉਹ ਗ੍ਰਹਿ ਦੂਜਾ ਹੈ। ਪਹਿਲਾ ਗ੍ਰਹਿ ਮੇਰਾ ਹੈਗਾ ਇਹ ਸਰੀਰ। ਹੁਣ ਇਹ ਮੰਦਰ ਜਿਹੜਾ ਹੈ ਮੰਦਰ ਬਣ ਗਿਆ, ਠੀਕ ਹੈ ਜੀ। ਮੰਗਲ ਗਾਉ, ਹੁਣ ਉਸ ਘਰ ਦੇ ਵਿੱਚ ਮੈਂ ਮੰਗਲ ਗਾ ਰਿਹਾ। ਹੁਣ ਮੈਂ ਮੰਗਲ ਦਾ ਮਤਲਬ ਹੈ ਵੀ ਮੈਂ ਅਮੰਗਲ ਕੋਈ ਚੀਜ਼ ਮੇਰੇ ਵਾਸਤੇ ਰਹੀ ਹੀ ਨਹੀਂ। ਜਿਹੜੀਆਂ ਭਟਕਣਾਂ ਮੈਂ ਉਸ ਪੁਰਾਤਨ ਮਨੌਤ ਦੇ ਨਾਲ ਭਟਕਣਾ ਲੈ ਰਿਹਾ ਸੀ, ਹੁਣ ਉਹ ਸਾਰੀਆਂ ਮੇਰੀਆਂ ਮੰਗਲ ਹੋ ਗਈਆਂ ਨੇ। ਮੈਨੂੰ ਹੁਣ ਉਸ ਪ੍ਰਭ ਦੇ ਨਾਲ ਇੱਕਮਿਕਤਾ ਦੇ ਵਿੱਚ ਕੋਈ ਉਹਦੇ ਤੋਂ ਕੰਪਲੇਂਟ ਨਹੀਂ ਰਹੀ, ਕੋਈ ਉਹਦੇ ਤੋਂ ਗਿਲਾ ਸ਼ਿਕਵਾ ਨਹੀਂ ਰਿਹਾ ਤੇ ਕੋਈ ਉਹਦੇ ਵਾਸਤੇ ਮੈਨੂੰ ਉੱਦਮ ਨਹੀਂ ਕਰਨੇ ਪੈਂਦੇ। ਹੁਣ ਮੈਂ ਬਿਲਕੁਲ ਨੀਅਰ ਹੋ ਗਿਆ ਉਹਦੇ, ਆਗਮ ਹੋ ਗਿਆ।
ਅੱਗੇ ਕਹਿ ਰਹੇ ਨੇ, ਹਰ ਗਾਉ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ। ਹੁਣ ਦੇਖੋ, ਉਸੀ ਚੀਜ਼ ਨੂੰ ਹੋਰ ਕਨਫਰਮ ਕਰ ਦਿੱਤਾ। ਮੰਗਲ ਜਦੋਂ ਆ ਰਿਹਾ, ਜਦੋਂ ਮੈਂ ਮੰਗਲ ਗਾ ਰਿਹਾ, ਨਿਤ ਸਖੀਏ, ਨਿੱਤਾ ਪ੍ਰਤੀ, ਡੇਲੀ, ਹਰ ਸਮੇਂ, ਸੋਗ ਦੁੱਖ, ਜਿਹੜਾ ਮੇਰਾ ਸੋਗ ਸੀ, ਅਫਸੋਸ ਸੀ ਮੇਰਾ ਜਿਹੜਾ, ਉਹਦੇ ਤੋਂ ਟੁੱਟਣ ਦਾ ਜਿਹੜਾ ਦੁੱਖ ਸੀ ਮੈਨੂੰ, ਉਹ ਵੀ ਮੈਨੂੰ ਲੱਗਦਾ ਵੀ ਮੈਨੂੰ ਇੱਕ ਪੁਰਾਤਨ ਮੱਤ ਨੇ ਮੇਰੇ ਦਿਮਾਗ 'ਚ ਪਾਇਆ ਹੋਇਆ ਸੀ ਵੀ ਤੁਸੀਂ ਤਾਂ ਟੁੱਟ ਕੇ ਆਏ ਹੋ, ਉਹਦੇ ਚੋਂ ਤੁਹਾਡਾ ਇਹ ਹੋ ਗਿਆ, ਤੁਸੀਂ ਹਉਮੈ 'ਚ ਸੀ, ਤੁਸੀਂ ਹੰਕਾਰੀ ਸੀ, ਜਾਂ ਤੁਹਾਡੇ ਕੋਲ ਕਈ ਜਨਮ ਤੁਹਾਨੂੰ ਲੈਣੇ ਪੈਂਦੇ ਨੇ। ਉਹ ਜਨਮ ਦਾ ਸਾਈਕਲ ਜਦੋਂ ਮੈਨੂੰ ਸਮਝਾ ਰਹੇ ਸੀ, ਉੱਥੋਂ ਦੀ ਮੈਨੂੰ ਗੁਰੂ ਸਾਹਿਬ ਨੇ, ਮੈਨੂੰ ਲੱਗਦਾ ਵੀ ਇਸ ਬਾਣੀ ਦੇ ਵਿੱਚ ਮੈਨੂੰ ਅਸਿਸਟੈਂਸ ਮਿਲ ਗਈ ਗੁਰੂ ਪਾਤਸ਼ਾਹ ਤੋਂ, ਮੈਨੂੰ ਪ੍ਰਸਾਦ ਦੇ ਰੂਪ 'ਚ ਗਿਆਨ ਮਿਲਿਆ ਕਿ ਸੋਗ ਦੁੱਖ ਨਾ ਵਿਆਪੇ। ਹੁਣ ਮੈਨੂੰ ਉਸ ਚੀਜ਼ ਦਾ ਕੋਈ ਨਾ ਅਫਸੋਸ ਹੈ ਤੇ ਨਾ ਹੀ ਕੋਈ ਦੁੱਖ ਹੈ, ਨਾ ਵਿਆਪੈ। ਅੱਗੇ ਕਹਿ ਰਹੇ ਨੇ, ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਪਾਏ, ਜਾਪੇ, ਸੌਰੀ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ, ਇੱਕ ਮਿੰਟ, ਭੋਗੋ। ਹੁਣ ਦੇਖੋ, ਇੱਥੇ ਹੀ ਫਿਰ ਉਸੀ ਗੱਲ ਨੂੰ ਹੋਰ ਸ਼ਿਓਰਟੀ ਦੀ ਤਰ੍ਹਾਂ ਮੈਨੂੰ ਦੱਸ ਰਹੇ ਨੇ, ਗੁਰ ਚਰਨ ਲਾਗੇ ਦਿਨ ਸੁਭਾਗੇ। ਜਿਵੇਂ ਹੀ ਮੇਰਾ ਉਹ ਦਿਨ ਸੁਭਾਗਾ ਹੋ ਗਿਆ, ਜਦੋਂ ਮੈਂ ਐਸੀ ਥਾਟਸ ਨੂੰ ਛੋੜ ਕੇ ਗੁਰ ਉਸ ਵਿਜ਼ਡਮ ਦੇ ਚਰਨ ਲੱਗ ਗਿਆ। ਹੁਣ ਚਰਨ ਲੱਗ ਗਿਆ ਵੀ ਅਸੀਂ ਕਾਫੀ ਦਿਨਾਂ ਤੋਂ ਡਿਸਕਸ ਕਰ ਰਹੇ ਹਾਂ, ਦਾ ਮਤਲਬ ਹੈ ਆਪਣੀ ਜਿਹੜੀ ਮੈਂਟਲ ਐਟੀਟਿਊਡ ਸੀ ਉਹਨੂੰ ਬਾਟਮ ਐਂਡ ਤੇ ਲੈ ਗਿਆ ਵੀ ਮੈਂ ਆਪਣੇ ਗੁਰ ਦੇ ਉਸ ਤੋਂ ਇਲਾਵਾ ਮੈਨੂੰ ਹੋਰ ਕੁਝ ਨਹੀਂ ਸੁਣਨਾ। ਮੇਰਾ ਸਤਿਗੁਰ ਮੇਰੇ ਸਾਹਮਣੇ ਹੈ, ਉਹ ਸਤਿਗੁਰ ਮੈਨੂੰ ਸੁਨੇਹਾ ਦੇ ਰਿਹਾ, ਮੈਨੂੰ ਆਰਾਮ ਦੇ ਰਿਹਾ। ਬੇਸਿਕਲੀ ਮੈਨੂੰ ਆਪਣਾ ਅਮਰ ਆਨੰਦ ਚਾਹੀਦਾ ਸੀ, ਉਹ ਮੈਨੂੰ ਮੇਰੇ ਗੁਰੂ ਤੋਂ ਪ੍ਰਸਾਦ ਦੇ ਰੂਪ ਚ ਮਿਲ ਗਿਆ, ਜੋ ਉਹਨਾਂ ਨੇ ਮੈਨੂੰ ਗਾਈਡ ਕੀਤਾ। ਹਰ ਨਾਮ, ਗੁਰ ਚਰਨ ਲਾਗੇ। ਹਾਂ, ਅੱਗੇ ਹੁਣ ਕਹਿ ਰਹੇ ਨੇ, ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਹੁਣ ਅਨਹਦ ਦਾ ਮਤਲਬ ਹੈ ਜਿਹੜੀ ਨਿਰੰਤਰ, ਰਿਕਾਰਡਿੰਗ ਤੋਂ ਪਹਿਲਾਂ ਮੈਨੂੰ ਵਰਡ ਮੀਨਿੰਗ ਦੱਸਿਆ ਸੀਗਾ, ਉਹ ਨਿਰੰਤਰ ਬਾਣੀ, ਐਸੀ ਬਾਣੀ ਜਿਹੜੀ ਨਿਰੰਤਰ ਚੱਲਦੀ ਹੈ ਕਿ ਗੁਰ ਸ਼ਬਦੀ, ਗੁਰ ਦੇ ਸ਼ਬਦ ਤੋਂ, ਉਹ ਵਾਈਜ਼ਨੈਸ, ਵਿਜ਼ਡਮ ਤੋਂ ਮੈਨੂੰ ਜਿਹੜੀ ਜਾਣਕਾਰੀ ਮਿਲੀ, ਜਾਣੀ ਦਾ ਮਤਲਬ ਜਾਣਕਾਰੀ, ਮੈਨੂੰ ਉੱਥੋਂ ਦੀ ਮਿਲੀ, ਗੁਰ ਤੋਂ ਜਿਹੜੇ ਸ਼ਬਦ ਆਏ, ਉੱਥੋਂ ਮੈਨੂੰ ਜਾਣਕਾਰੀ ਮਿਲੀ, ਜਾਣਿਆ ਮੈਂ, ਕੀ ਜਾਣਿਆ? ਹਰ ਨਾਮ ਹਰ ਰਸ ਭੋਗੋ। ਹੁਣ ਜਿਵੇਂ ਹੀ ਮੈਂ ਉਸ ਹਰ ਦੇ ਨਾਮ ਦੇ ਬਾਰੇ ਮੈਨੂੰ ਪਤਾ ਲੱਗਿਆ ਆਪਣੇ ਗੁਰ ਤੋਂ, ਸ਼ਬਦ ਤੋਂ ਮੈਂ ਜਾਣ ਲਿਆ। ਹੁਣ ਮੈਂ ਹਰ ਦਾ ਰਸ ਜਿਹੜਾ ਹੈ ਭੋਗ ਰਿਹਾ। ਉਹਦੀ ਜਿਹੜੀ ਮਿਠਾਸ ਹੈ, ਅੰਦਰ ਜਿਹੜੀ ਸ਼ੀਤਲਤਾ ਹੈ, ਅੰਦਰ ਜਿਹੜਾ ਮੰਗਲ ਮੇਰੇ ਬਣ ਗਿਆ ਹੈ, ਹੁਣ ਮੈਂ ਉਹਨੂੰ ਭੋਗ ਰਿਹਾ ਹਾਂ। ਅੱਗੇ ਕਹਿ ਰਹੇ ਨੇ, ਕਹੈ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਹੁਣ ਕਹੈ ਨਾਨਕ, ਨਾਨਕ ਜੀ ਕਹਿ ਰਹੇ ਨੇ, ਕਰਨ ਕਾਰਨ ਜੋਗੋ, ਜੋ ਵੀ ਕਰਨ ਵਾਲਾ ਕਾਰਨ ਸੀ, ਜਿਹੜਾ ਵੀ ਕਾਰਨ ਦਾ ਕਰਤਾ ਹੈ, ਕਰਨ ਵਾਲਾ ਹੈ, ਜਿਹੜਾ ਜੋਗ ਹੈ ਉਸ ਦੇ ਕਰਨ ਵਾਲਾ ਪ੍ਰਭ ਆਪ ਹੈ। ਉਹ ਆਪ ਨੂੰ ਹੀ ਮੈਂ ਮਿਲਿਆ। ਮਿਲਿਆ ਕਿਵੇਂ? ਗੁਰੂ ਦੇ ਪ੍ਰਸਾਦ ਤੋਂ। ਮੇਰੀ ਕੌਂਸ਼ੀਅਸ ਦੇ ਵਿੱਚ, ਮੇਰੇ ਮਾਈਂਡ ਦੇ ਵਿੱਚ, ਮੇਰੀ ਥਾਟਸ ਦੇ ਵਿੱਚ ਹੁਣ ਉਹ ਪੱਕਾ ਹੋ ਗਿਆ, ਫਿਕਸ ਹੋ ਗਿਆ। ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਉਹ ਪ੍ਰਭ ਜਿਹੜਾ ਕਰਨ ਕਾਰਨ ਜੋਗੋ ਹੈ, ਜਿਹੜਾ ਸਾਰੇ ਕਾਰਨ ਕਰਨ ਕਰਦਾ ਹੈ, ਉਹ ਜਦੋਂ ਮੈਨੂੰ ਮਿਲਿਆ, ਹੁਣ ਮੇਰੇ ਮਨ ਦੇ ਵਿੱਚ, ਮੇਰੇ ਗ੍ਰਹਿ ਦੇ ਵਿੱਚ ਮੰਗਲ ਚੱਲ ਰਿਹਾ, ਮੈਂ ਮੰਗਲ ਗਾ ਰਿਹਾ ਹਾਂ। ਹੁਣ ਮੇਰੇ ਅੰਦਰ ਕੋਈ ਸੋਗ ਤੇ ਦੁੱਖ ਕੋਈ ਨਹੀਂ ਵਿਆਪਦੇ। ਮੈਨੂੰ ਹੁਣ ਅਗਲੇ ਜਨਮ, ਪਿਛਲੇ ਜਨਮ ਦੀ ਕੋਈ ਚਿੰਤਾ ਨਹੀਂ। ਜੀ ਭੈਣ ਜੀ, thank you very much. ਜੇ ਕਿਸੇ ਨੇ ਕੋਈ ਠੀਕ ਨਹੀਂ ਲੱਗੀ ਗੱਲ ਤੇ ਮੈਨੂੰ ਜ਼ਰੂਰ।
ਜੀ ਨਹੀਂ, ਅਰਥ ਕਲੀਅਰ ਨੇ, ਬਹੁਤ ਹੀ ਕਲੀਅਰ ਹੋਏ ਨੇ।
ਠੀਕ ਹੈ ਭੈਣ ਜੀ, thank you ਜੀ, thank you.
ਤੁਹਾਨੂੰ ਆਪਣੇ ਅਰਥ ਕਰਨੇ ਹੋਣ ਤੇ ਤੁਸੀਂ ਕਰ ਸਕਦੇ ਹੋ ਜੀ।
ਹਾਂ, ਜੇ ਕਿਤੇ ਲੱਗ ਰਿਹਾ ਵੀ ਹਾਂ ਠੀਕ ਨਹੀਂ ਹੈ ਤਾਂ ਜ਼ਰੂਰ।
ਨਹੀਂ ਨਹੀਂ, ਬਹੁਤ ਬਹੁਤ ਵਧੀਆ ਹੋ ਗਿਆ।
ਜੀ।
ਅੱਛਾ ਜੀ, thank you ਵੀਰ ਜੀ।
ਕੋਈ ਹੈਂਡ ਰੇਜ਼ ਤੇ ਨਹੀਂ ਆ ਰਿਹਾ ਵੀਰ ਜੀ।
ਠੀਕ ਹੈ ਜੀ।
ਤੇ ਫਿਰ
ਫਿਰ ਰਿਕਾਰਡਿੰਗ। ਅੱਛਾ ਜੀ, ਠੀਕ ਹੈ ਜੀ। ਮੈਂ ਫਿਰ ਸਮ ਅਪ ਕਰ ਦੇਣਾ। ਅਮਰਜੋਤ ਭੈਣ ਜੀ ਦਾ ਐਪਰੀਸ਼ੀਏਸ਼ਨ ਆਇਆ। Thank you ਭੈਣ ਜੀ।
ਧੰਨਵਾਦ ਭੈਣ ਜੀ।
Thank you ਜੀ। ਵੱਡੇ ਪਿਆਰ ਦੇ ਦਿੰਦੇ ਥੋੜਾ ਹੌਸਲਾ ਬਣ ਜਾਂਦਾ। ਬਾਕੀ ਆਪਾਂ ਹੋਰ ਸੁਧਾਰ ਦੀ ਗੁੰਜਾਇਸ਼ ਦੇ ਵਿੱਚ ਵੀ ਰਹਿੰਦੇ ਹਾਂ ਜੀ। ਜਿੱਥੇ ਕਿਤੇ ਕੋਈ ਗੱਲ ਲੱਗੇ ਕਿਸੇ ਨੂੰ ਹੋਰ ਨੂੰ ਜਿਹੜੇ ਸੁਣ ਰਹੇ ਨੇ, ਤੇ ਜਰੂਰ ਤੁਸੀਂ ਸਾਨੂੰ YouTube ਤੇ ਕਮੈਂਟਸ ਦਿਓ, ਅਪਡੇਟ ਕਰੋ, ਅਸੀਂ ਹੋਰ ਸੁਧਾਰ ਦੀ ਕੋਸ਼ਿਸ਼ ਕਰਾਂਗੇ। ਪਰ ਮਕਸਦ ਇਹ ਹੈ ਵੀ ਗੁਰਬਾਣੀ, ਗੁਰੂ ਸਾਹਿਬ ਨੇ ਜਦੋਂ ਜਿਹੜੀ ਵੀ ਬਾਣੀ ਅਸੀਂ ਪੜ੍ਹਨੀ ਹੈ, ਕਿਰਪਾ ਕਰਕੇ ਮੈਨੂੰ ਜਿਹੜੀ ਬੈਟਰਮੈਂਟ ਦਿਖਦੀ ਉਹ ਹੈ ਵੀ ਮੈਂ ਜਿਹੜੇ ਕੁਝ ਸਾਡੇ ਵੱਡਿਆਂ ਨੇ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਸਾਡੇ ਵੱਡਿਆਂ ਨੇ ਜੋ ਹੋ ਚੁੱਕਾ ਉਹਦੇ ਵਿੱਚ ਅਸੀਂ ਇਹ ਦੇਖੀਏ ਵੀ ਬਾਣੀ ਪਹਿਲਾ ਪੜਾਅ ਸੀ ਪੜ੍ਹਨਾ, ਤੇ ਅਸੀਂ ਹੁਣ ਪਹਿਲੇ ਪੜਾਅ ਤੇ ਹੀ ਖੜ ਗਏ, ਅੱਗੇ ਨਹੀਂ ਚੱਲੇ। ਗੁਰੂ ਸਾਹਿਬ ਦਾ ਸੁਨੇਹਾ ਸਮਝਣਾ ਸਾਡੇ ਵਾਸਤੇ ਸਿਰਮੌਰ ਸੀ, ਤੇ ਸੁਨੇਹਾ ਸਮਝਣ ਦਾ ਮਤਲਬ ਇਹ ਸੀ ਵੀ ਗੁਰੂ ਪਾਤਸ਼ਾਹ ਸਾਨੂੰ ਕਿਸੇ ਜਗ੍ਹਾ ਤੋਂ ਬਚਾ ਰਹੇ ਨੇ, ਸਾਨੂੰ ਕਿਸੇ ਜਗ੍ਹਾ ਤੋਂ ਛੁਟਕਾਰਾ ਦਿਲਾ ਰਹੇ ਨੇ ਜਿੱਥੇ ਅਸੀਂ ਅੰਧਕੂਪ ਦੇ ਵਿੱਚ ਫਸੇ ਹਾਂ। ਤੋ ਉਹ ਤਾਂ ਹੀ ਨਿਕਲ ਪਾਵਾਂਗੇ ਜਦੋਂ ਗੁਰੂ ਸਾਹਿਬ ਦਾ ਸੁਨੇਹਾ ਅਸੀਂ ਗ੍ਰਹਿਣ ਕਰ ਪਾਵਾਂਗੇ, ਸਮਝ ਪਾਵਾਂਗੇ। ਸੋ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਇਹ ਪਲੇਟਫਾਰਮ ਅਸੀਂ ਸ਼ੁਰੂ ਇਸੀ ਕਰਕੇ ਕੀਤਾ ਵੀ ਜਿੱਥੇ ਅਸੀਂ ਸਾਰੇ ਭੈਣ ਭਰਾ ਮਿਲ ਕੇ ਬੈਠ ਕੇ ਅਸੀਂ ਇੱਕ ਦੂਜੇ ਦੇ ਨਾਲ ਵਿਚਾਰ ਕਰੀਏ ਤੇ ਡਿਸਕਸ ਕਰੀਏ, ਜੋ ਵੀ ਇੱਕ ਦੂਜੇ ਨਾਲ ਸਾਂਝ ਹੈਗਾ ਉਹ ਸਾਰੀ ਬਣਾ ਕੇ ਰੱਖੀਏ। ਸਾਰੇ ਜੁੜੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਸਵੇਰੇ ਟਾਈਮ ਤੇ ਮਿਲਦੇ ਹਾਂ ਜੀ 8:30 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।